ਧੰਨਵਾਦ ਭਾਈ ਬਲਬੀਰ ਸਿੰਘ ਮੁੱਛਲ ਜੀ ਦਾ, ਜੋ ਸੰਗਤਾਂ ਦੇ ਸਹਿਯੋਗ ਦੇ ਨਾਲ ਬੜੀਆਂ ਵੱਡੀਆਂ ਵੱਡੀਆਂ ਸੇਵਾਵਾਂ ਨਿਭਾ ਰਹੇ ਹਨ। ਇੱਕ ਹੋਰ ਸੇਵਾ ਨਿਭਾਉਂਦੇ ਹਨ ਜਿਸ ਵਿੱਚ ਇਤਿਹਾਸਕ ਸਥਾਨ ਤੇ ਜਾਂਦੇ ਹਨ, ਵੀਡੀਓ ਦੁਆਰਾ ਸੰਗਤਾਂ ਨੂੰ ਦਰਸ਼ਨ ਵੀ ਤੇ ਇਤਿਹਾਸ ਤੋਂ ਜਾਣੂ ਵੀ ਕਰਵਾਉਂਦੇ ਹਨ। ਅੱਜ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਪੰਜੋਖੜਾ ਸਾਹਿਬ, ਜਿਸ ਸਥਾਨ ਤੇ ਗੁਰੂ ਹਰਕ੍ਰਿਸ਼ਨ ਜੀ ਨੇ ਕਮਲੇ ਆਦਮੀ ਤੋਂ ਗੀਤਾ ਦੇ ਅਰਥ ਕਰਵਾ ਕੇ ਹੰਕਾਰੀ ਪੰਡਤਾਂ ਦਾ ਹੰਕਾਰ ਤੋੜਿਆ ਸੀ। ਜਦੋਂ ਪੰਡਤਾਂ ਨੂੰ ਗੁਰੂ ਸਾਹਿਬ ਜੀ ਦੇ ਆਇਆਂ ਬਾਰੇ ਪਤਾ ਲੱਗਾ ਉਹ ਤਲਮਲਾ ਉੱਠੇ, ਗੁਰੂ ਜੀ ਨੂੰ ਨੀਵਾਂ ਦਿਖਾਉਣ ਲਈ ਵਿਚਾਰਾਂ ਕਰਨ ਲੱਗ ਪਏ ਤੇ ਗੁਰੂ ਜੀ ਨੂੰ ਕਹਿਣ ਲੱਗੇ ਕਿ ਤੁਸੀਂ ਨਿੱਕੀ ਉਮਰੇ ਗੁਰੂ ਕਿਸ ਤਰ੍ਹਾਂ ਬਣ ਗਏ ਹੋ? ਦੂਜਾ, ਤੁਸਾਂ ਆਪਣਾ ਨਾਮ ਹੀ ਬੜਾ ਵੱਡਾ ਰੱਖਿਆ ਹੈ ਗੁਰੂ ਹਰਕ੍ਰਿਸ਼ਨ, ਤੁਸੀਂ ਕ੍ਰਿਸ਼ਨ ਨਾਲੋਂ ਵੀ ਨਾਮ ਵੱਡਾ ਰੱਖਿਆ ਹੈ। ਕ੍ਰਿਸ਼ਨ ਜੀ ਨੇ ਗੀਤਾ ਦਾ ਉਚਾਰਨ ਕੀਤਾ ਹੈ, ਤੁਸੀਂ ਉਸ ਦੇ ਅਰਥ ਕਰ ਦਿਓ। ਗੁਰੂ ਜੀ ਨੇ ਕਿਹਾ ਇਹ ਕੰਮ ਤੇ ਕੋਈ ਕਮਲਾ ਬੰਦਾ ਵੀ ਕਰ ਸਕਦਾ ਹੈ। ਪੰਡਿਤ ਪਿੰਡ ਤੋਂ ਛੱਜੂ ਝੀਰ ਨਾਂ ਦਾ ਕਮਲਾ ਬੰਦਾ ਲੈ ਆਇਆ, ਜੋ ਗੂੰਗਾ ਤੇ ਬੋਲਾ ਸੀ, ਸਿੱਧਾ ਵੀ ਨਹੀਂ ਸੀ ਤੁਰ ਸਕਦਾ। ਇਸ ਤਰ੍ਹਾਂ ਦਾ ਕੋਈ ਨਾ ਕੋਈ ਪਿੰਡ ਵਿੱਚ ਹੁੰਦਾ ਹੀ ਹੈ। ਗੁਰੂ ਜੀ ਨੇ ਉਸ ਦੇ ਸਿਰ ਤੇ ਜੋ ਹੱਥ ਵਿੱਚ ਛੜੀ ਸੀ ਉਸ ਗੂੰਗੇ ਬੋਲੇ ਦੇ ਸਿਰ ਤੇ ਰੱਖ ਕੇ ਕਿਹਾ ਕਿ ਛੱਜੂ, ਇਹਨਾਂ ਪੰਡਤਾਂ ਨੂੰ ਗੀਤਾ ਦੇ ਅਰਥ ਕਰਕੇ ਸੁਣਾਓ। ਦਰ ਅਸਲ ਪੰਡਿਤ ਲੋਕ ਗੁਰੂ ਜੀ ਦੀ ਖਿੱਲੀ ਮਚਾਉਣੀ ਚਾਹੁੰਦੇ ਸਨ। ਜਦੋਂ ਕਮਲੇ ਨੇ ਅਰਥ ਸੁਣਾਏ, ਗੁਰੂ ਸਾਹਿਬ ਜੀ ਨੇ ਪੰਡਤ ਦੇ ਅੰਦਰ ਬਣਿਆ ਹੋਇਆ ਹੰਕਾਰ ਦਾ ਪਰਬਤ ਚਕਨਾ ਚੂਰ ਕਰ ਦਿੱਤਾ। ਪੰਡਤ ਗੁਰੂ ਜੀ ਦੇ ਚਰਨਾਂ ਤੇ ਢਹਿ ਢੇਰੀ ਹੋ ਗਿਆ। ਉਸ ਦਿਨ ਤੋਂ ਛੱਜੂ ਗੁਰੂ ਨਾਨਕ ਸਾਹਿਬ ਦੇ ਘਰ ਦਾ ਪ੍ਰਚਾਰਕ ਬਣ ਗਿਆ। ਇਸ ਇਤਿਹਾਸਕ ਸਥਾਨ ਤੋਂ ਭਾਈ ਬਲਬੀਰ ਸਿੰਘ ਜੀ ਮੁੱਛਲ ਤੋਂ ਸੁਣਦੇ ਆ ਗੁਰ ਇਤਿਹਾਸ। ਤੁਸੀਂ ਜੁੜੇ ਰਹੋ Public Crime News ਦੇ ਨਾਲ। ਮੈਂ ਕਿਰਪਾਲ ਸਿੰਘ ਛਿੱਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪ ਜੀ ਨੂੰ ਉਸ ਸਥਾਨ ਦੇ ਦਰਸ਼ਨ ਇਸ ਵੀਡੀਓ ਰਾਹੀਂ ਕਰਾ ਰਹੇ ਹਾਂ। ਇਸ ਸਥਾਨ ਦਾ ਨਾਂ ਹੈ ਪੰਜੋਖੜਾ ਸਾਹਿਬ। ਇੱਥੇ ਅੱਠਵੇਂ ਪਾਤਸ਼ਾਹ ਗੁਰੂ ਹਰਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਜੀ ਆਏ। ਇੱਥੇ ਇੱਕ ਜੋ ਰਸਨਾ ਤੋਂ ਬੋਲ ਨਹੀਂ ਸੀ ਸਕਦਾ ਤੇ ਕੰਨਾਂ ਤੋਂ ਉਹਨੂੰ ਸੁਣਦਾ ਨਹੀਂ ਸੀ, ਤੇ ਜਿਹੜੇ ਇੱਥੋਂ ਦੇ ਹੰਕਾਰੀ ਪੰਡਤ ਸਨ ਤੇ ਉਹਨਾਂ ਦੇ ਅੰਦਰ ਇਹ ਗੱਲ ਆ ਗਈ ਕਿ ਇਹ ਅੱਠਵੇਂ ਪਾਤਸ਼ਾਹ ਗੁਰੂ ਨਾਨਕ ਦੀ ਗੱਦੀ ਦੇ ਛੋਟਾ ਜਿਹਾ ਬਾਲਕ ਹੈ, ਇਹਨੂੰ ਕਿਹੜੇ ਗੀਤਾ ਦੇ ਅਰਥ ਆਉਂਦੇ ਹੋਣੇ ਆ। ਗੀਤਾ ਦੇ ਅਰਥ ਕਰਾਉਣ ਵਾਸਤੇ ਉਹਨਾਂ ਨੇ ਗੀਤਾ ਲਿਆ ਕੇ ਦਿੱਤੀ। ਛੇਵੇਂ ਅੱਠਵੇਂ ਪਾਤਸ਼ਾਹ ਗੁਰੂ ਹਰਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਨੇ ਆਪ ਗੀਤਾ ਦੇ ਅਰਥ ਨਾ ਕੀਤੇ। ਇੱਕ ਉਹ ਇਨਸਾਨ ਜਿਹੜਾ ਉਹਨਾਂ ਦੇ ਨਾਲ ਆਇਆ ਹੋਇਆ ਸੀ, ਜਿਹੜਾ ਮੁੱਖ ਚੋਂ ਬੋਲਦਾ ਨਹੀਂ ਸੀ ਤੇ ਲਾਲਾਂ ਵੀ ਵਗਦੀਆਂ ਸਨ, ਉਹਦੇ ਸਿਰ ਤੇ ਸੋਟੀ ਰੱਖੀ ਤੇ ਉਹਦੇ ਕੋਲੋਂ ਗੀਤਾ ਦੇ ਅਰਥ ਕਰਵਾ ਦਿੱਤੇ। ਚਰਨਾਂ ਦੇ ਢਹਿ ਪਏ ਇਸ ਤੋਂ ਦੇ ਹੰਕਾਰੀ ਪੰਡਤ। ਇਸ ਅਸਥਾਨ ਤੇ ਆਣ ਕੇ ਅੱਜ ਵੀ ਉਹ ਗੁੰਗੇ ਬੱਚੇ ਬੋਲਦੇ ਹਨ ਜਿਹੜੇ ਰਸਨਾ ਤੋਂ ਨਹੀਂ ਬੋਲ ਸਕਦੇ। ਤੇ ਮੇਰੀ ਸੰਗਤ ਨੂੰ ਬੇਨਤੀ ਹੈ, ਤੁਸੀਂ ਵੀ ਇਹ ਚੀਜ਼ ਪ੍ਰਤੱਖ ਕਰਕੇ ਵੇਖਣੀ ਹੋਵੇ ਤੇ ਤੁਸੀਂ ਆਪਣੇ ਬੱਚਿਆਂ ਨੂੰ ਜੇ ਗੁਰਮਤਿ ਦੇ ਧਾਰਨ ਵੀ ਬਣਾਉਣਾ ਹੋਵੇ, ਇਸ ਪਾਵਨ ਪਵਿੱਤਰ ਸਰੋਵਰ ਚੋਂ ਇਸ਼ਨਾਨ ਕਰਾ ਕੇ ਤੇ ਸਤਿਗੁਰਾਂ ਦੇ ਚਰਨਾਂ 'ਚ ਬੇਨਤੀ ਆਪ ਲਾਇਓ ਤੇ ਤੁਸੀਂ ਫਿਰ ਵੇਖੋ ਤੁਹਾਡੇ ਬੱਚਿਆਂ ਤੇ ਕਿੰਨੀ ਕਿਰਪਾ ਹੁੰਦੀ। ਇੱਥੇ ਹਿੰਦੂ ਤਬਕਾ ਜਿਹੜਾ ਹੈ ਉਹ ਬਹੁਤ ਆਣ ਕੇ ਆਪਣੇ ਬੱਚਿਆਂ ਨੂੰ ਇਸ਼ਨਾਨ ਕਰਾਉਂਦਾ ਹੈ। ਮੇਰੀ ਬੇਨਤੀ ਹੈ ਸਿੱਖ ਕੌਮ ਨੂੰ, ਸਿੱਖ ਸੰਗਤਾਂ ਨੂੰ ਕਿ ਜ਼ਰੂਰ ਇਸ ਸਥਾਨ ਤੇ ਆਪਣੇ ਬੱਚਿਆਂ ਨੂੰ ਨਾਲ ਲੈ ਕਰਕੇ ਪੰਜੋਖੜਾ ਸਾਹਿਬ ਗੁਰੂ ਘਰ ਅੰਬਾਲੇ ਦੇ ਬਿਲਕੁਲ ਨਜ਼ਦੀਕ ਹੈ, ਇੱਥੇ ਆਣ ਕੇ ਦਰਸ਼ਨ ਵੀ ਕਰਿਓ ਤੇ ਨਾਲ ਇਸ ਪਾਵਨ ਪਵਿੱਤਰ ਸਰੋਵਰ 'ਚ ਇਸ਼ਨਾਨ ਕਰਾ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।